ਦੇਖੋ ਭਰਾਵੋ,
ਯਾਤਰਾ ਪਰ ਆਇਆ ਬੇਟਾ, ਕੋ ਦਾਨ ਕਰ
ਬਾਬਾ ਬੁੱਢਣ ਸ਼ਾਹ ਤੇ ਮੱਥਾ ਟੇਕ ਕੇ ਆਏ ਆ, ਬਾਬੇ ਗੁਰਦਿੱਤੇ ਤੇ ਚੱਲੇ ਆ ਵੀਰਿਓ।
ਦੇ ਕੇ ਕੋ ਦਾਨ
ਉਹ ਖਰਾਬ ਨਾ ਕਰਾ।
ਦੇ ਜਾ ਫਿਰ ਦਾਨ ਤਾਂ ਕਰ ਲਿਆ, ਰਾਜੀ ਖੁਸ਼ੀ ਰੱਖੇ।
ਬਾਬਾ ਬੁੱਢਣ ਸ਼ਾਹ। ਰਾਜੂ ਐ ਉਤਰਦੀ ਆ ਬਈ, ਹੌਲੀ ਹੌਲੀ ਉਤਰਦੀ ਆ ਰਾਜੂ ਤਾਂ। ਸਾਨੂੰ ਆਹ ਬਲੌਕ ਚ ਰਾਜੂ ਉਤਰਦੀ ਦਿਖਾਉਣੇ ਆ, ਹੌਲੀ ਹੌਲੀ ਉਤਰਦੀ ਆ ਵਿਚਾਰੀ। ਹੋ ਚੜਾਈ ਕਿਵੇਂ ਚੜੇਂਗੀ ਰਾਜੂ? ਹੈਂ ਓਏ, ਹੋ ਬੀਬੀ ਹੋਰੀ ਤਾਂ ਵਗ ਗਈਆਂ। ਅੜ ਗਿਆ ਮੈਚਰ, ਅੜ ਗਿਆ, ਅੜ ਗਿਆ। ਆ ਤਾਂ ਉਤਰ ਗਈ, ਉਹ ਕਿਵੇਂ ਚੜੇਂਗੀ ਅਗਲੀ ਅਗਲੀ ਚੜਾਈ ਪੁੱਤ? ਮੈਨੂੰ ਵੀ ਔਖੀ ਹੋ ਜੂ। ਉਹ ਦੇਖੋ ਬਾਈ, ਉਹ ਪੁਲ ਦਿਖਦਾ ਵੱਡਾ। ਹਾਂ, ਸੰਗਤ ਜਾਈ ਜਾਂਦੀ ਆ, ਜਾਈ ਜਾਂਦੀ ਆ। ਰਾਜੂ ਉੱਤਰ ਗਈ ਨਹਿਰ ਵਾਲੇ ਪੁਲ ਤੇ।
ਹਰਮਨ ਵੀਰ।
ਆਹਾ ਦੇਖੋ ਵੀਰੇ, ਦੇਖ ਭਾਈ ਓਏ, ਪਹਾੜੀ ਪਹਾੜਾ ਚਾਰ ਚੁਫੇਰੇ। ਇੱਧਰ ਦੇਖ ਵੀਰੇ, ਇੱਧਰ ਪੁਲ ਆ, ਇੱਧਰ ਤੁਰ ਕੇ ਜਾਣ ਵਾਲਾ। ਬਾਬੇ ਗੁਰਦਿੱਤੇ ਜੀ ਨੂੰ ਜਾਂਦੇ ਆ ਪਹਾੜ ਦੇ ਉੱਤੇ ਕੱਚੇ ਦੇ। ਪਹਾੜ ਦੇਖ ਲਓ, ਵਿੱਚ ਨਹਿਰ ਆ। ਪਤਾ ਨਹੀਂ ਕਿਵੇਂ ਕੱਢੀ ਆ ਬਾਈ ਇਹ, ਅੰਗਰੇਜ਼ਾਂ ਅੰਗਰੂਜ਼ਾਂ ਵੇਲੇ ਦੀ ਕੱਢੀ ਹੋਈ ਆ ਭਰਾਵੋ। ਆਹ ਦੇਖ ਵੀਰੇ, ਕੱਚਾ ਪਹਾੜ ਆ, ਉੱਤੇ ਚੜਨਾ ਹੁਣ। ਆ ਬਾਈ ਦੇਖ ਲੈ, ਵੀਡੀਓ ਬਣਾਈ ਜਾਂਦੇ ਆ ਸੱਪ ਗਲ ਚ ਪਾ ਕੇ।
ਅਗਲੇ ਬੰਨੇ ਦੂਜਾ ਵਾ।
ਉੱਥੇ
ਗੁਰੀ ਕੇ ਬਣਿਆ ਏ। ਅਗਲੇ ਬੰਨੇ ਕਿਸ ਕਰ ਬਲੈਕ ਕੋਬਰਾ ਵਾ ਮਾਮਾ।
ਵੀਡੀਓ ਬਣਾਈ ਜਾਂਦੇ ਆ ਨਹਿਰਾਂ ਨੂਰਾਂ ਦੀ, ਪਹਾੜਾਂ ਦੀ। ਆ ਬਾਬਾ ਜੀ ਰਗੜਾ ਬਣਾਉਣਗੇ ਆਪਣੇ ਮੇਰੇ, ਵਧੀਆ ਰਗੜਾ ਬਣਾਉਂਦਾ ਬਾਬਾ ਜੀ। ਰਾਜੂ ਤਾਂ ਉਹ ਬਹਿ ਗਈ ਤਾਂ ਚੜ ਕੇ, ਹੱਥ ਮਾਰੀ ਜਾਂਦੀ ਹੈ, ਕਹਿੰਦੀ ਆ ਜਾ ਆ ਜਾ ਬਾਈ ਭਰਾ ਬਣ ਕੇ। ਹੋ ਬਹਿ ਗਈ ਬੀਬੀ, ਰਾਜੂ ਤਾਂ ਆਵੇਗੀ। ਇੱਧਰ ਦੇਖੋ ਬਾਈ ਨਜ਼ਾਰਾ, ਹੋ ਦੇਖੋ ਉੱਥੋਂ ਆਏ ਆ।
ਬਾਬਾ ਬੁੱਢਨ ਸ਼ਾਹ, ਬਾਬੇ ਗੁਰਦਿੱਤੇ ਦੇ ਚੱਲੇ ਆ। ਆਹ ਵੀਡੀਓ ਵਧੀਆ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਬਾਈ ਬਣ ਕੇ। ਦਮ ਚੜ ਰਿਹਾ। ਹੈਲੋ, ਹੋ ਹੋ, ਲਾਈਕ ਸ਼ੇਅਰ ਕਰ ਦਿਓ ਮੇਰੇ ਵੀਰ ਵੀਡੀਓ ਨੂੰ। ਆ ਗਏ ਤਾਂ ਚੜ ਗਏ ਬਾਬੇ ਗੁਰਦਿੱਤੇ ਤੇ ਚੱਲੇ ਆ। ਆਹ ਦੇਖੋ ਕੁੜੀ ਦੇਖ ਬਾਈ, ਬਾਈ ਆਹ ਦੇਖ ਲਓ। ਜੈ ਹੋ ਬਾਬਾ ਗੁਰਦਿੱਤਾ ਜੀ ਦੇ। ਚੱਲੀਏ ਸੰਗਤ ਹੁਣ ਡੇਰਾ ਸਾਹਿਬ ਤੋਂ ਆ ਕੇ ਬਾਬੇ ਗੁਰਦਿੱਤੇ ਦੇ ਮੱਥਾ ਟੇਕ ਕੇ ਬਾਬੇ ਸ੍ਰੀ ਚੰਦ ਦੇ ਚੱਲੇ ਆ। ਥੱਲੇ ਪੌੜੀਆਂ ਦੋ ਸੌ ਪੌੜੀ ਆ। ਸੰਗਤ ਦੇਖੋ ਕਿਵੇਂ ਜਾਂਦੀ ਆ ਭੱਜੀ। ਦੇਖੋ ਮੇਰੇ ਵੀਰੋ, ਹੂੰ ਚੱਲੀਏ ਸੰਗਤ। ਹੋ ਜਾਂਦੀ ਆ ਰਾਜੂ ਭੱਜੀ ਸੰਗਤ ਦੇਖ। ਆਹ ਦੇਖ ਵੀਰੇ, ਇੱਥੇ ਸਟੰਟ ਕਰਦੇ ਆ ਮੇਰੇ ਵੀਰ। ਸੰਗਤ ਦੇਖੋ, ਕੋਈ ਆਈ ਜਾਂਦੀ ਆ, ਕੋਈ ਉਤਰੀ ਜਾਂਦੀ ਆ। ਇਹ ਆ ਮੈਂ ਕਿਹਾ ਕਿਤੇ ਦੇਖੋ ਬਾਈ, ਆ ਗੁਰੂ ਘਰ ਵੀ ਆ ਉੱਤੇ ਵਿੱਚ। ਹੂੰ, ਛੋਟਾ ਜਿਹਾ ਗੁਰੂ ਘਰ ਬਣਾਇਆ ਹੋਇਆ ਵਧੀਆ। ਮੇਰੇ ਵੀਰੋ ਬਾਈ ਵੀ ਆਈ ਜਾਂਦਾ ਇੱਕ ਮੁਲਾਜ਼ਮ ਸਾਹਿਬ ਆਈ ਜਾਂਦੇ ਇੱਧਰ ਦੀ ਚੜ੍ਹ ਕੇ। Thank you ਬਾਈ। ਐ ਸੌ ਦੇ ਸਾਡੀ ਸੰਗਤ ਦੇ ਬੰਦੇ ਪਾਈਪ ਤੇ ਚੜ ਜਾਂਦੇ ਆ ਤੇ ਕਿੰਨਾ ਬਾਵਾ ਝੂਟਾ ਲੈ ਲੈਂਦੇ ਆ। ਬਾਈ ਬੈਂਡ ਵਾਲੇ ਵੀ ਖੜੇ ਆ।
ਅੱਠ ਸੌ ਥੋੜਾ ਗੜੀ, ਅੱਠ ਸੌ ਗਿਆ ਵਾ।
ਚੱਲ ਹੁਣ ਥੱਕ ਗਈ ਸੀ ਰਾਜੂ, ਇਹ ਦਮ ਚੜ ਗਿਆ। ਜੇ ਆਹ ਬਣਾਵੇਂ ਉਰੇ ਆਈ ਫੜ ਲਈ, ਮੈਂ ਪਾਈਪ ਤੇ ਆਉਣਾ।
ਨਾ ਮੈਂ ਇੱਥੇ ਓਏ ਸੱਟ ਕੋਲੇ ਹੋ ਰਹਾ।
ਆ ਫੜੀ ਇੱਕ ਮਿੰਟ। ਨਹੀਂ ਖਾਂਦਾ ਲੈ ਉਰੇ ਤਾਂ ਪੈਂਟ ਨਾ ਪਾੜ ਜੇ ਮੇਰੀ।
ਉੱਤੇ ਬਹਿ ਜਾਣਾ।
ਐਂ ਜਾਊਂਗਾ ਮੈਂ ਕਿ ਕਾਰ ਵਾਂਗੂ ਉੱਥੇ ਹੀ।
ਨਾ ਨਾ ਨਾ, ਮੈਂ ਹੀ ਬੈਠਣਾ। ਦੋ ਸੌ ਪੌੜੀ ਆ ਨਾ। ਆ ਗਿਆ, ਆ ਗਿਆ, ਆ ਗਿਆ। ਪਰਾਂ ਹੋ ਜਾ, ਸਟੰਟਮੈਨ ਆ ਗਿਆ। ਪਰਾਂ ਹੋ ਜਾ, ਇਹ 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 ਪਰਾਂ ਹੋ ਜਾ ਬੀਬੀ, ਸਟੰਟਮੈਨ ਆ ਗਿਆ। ਆਓ ਬਾਈ, ਸਟੰਟਮੈਨ ਸੀ ਸਾਡੇ ਨਾਲ ਬਾਈ ਇੱਕ ਸੰਗਤ ਦੇ ਨਾਲ। ਉਹ ਬਾਬੇ ਸ੍ਰੀ ਚੰਦ ਦਾ ਗੁਰੂ ਘਰ ਆ ਗਿਆ। ਸੰਗਤ ਆਈ ਜਾਂਦੀ ਆ ਕੁਛ ਲੈ ਲੈ ਬਾਈ। ਆਹ ਦੇਖੋ ਵੀਰਿਓ, ਕੰਧ ਪੁਰਾਣੀ ਚਿਣੀ ਹੋਈ ਆ ਪੱਥਰਾਂ ਨਾਲ, ਹਨਾ ਓਏ? ਦੇਖੀ, ਪੁਰਾਣੀ ਕੰਧ ਆ ਓਏ, ਮੈਨੂੰ ਲੱਗਦਾ ਹੋਊਗੀ ਇਹ ਪੰਜਾਹ ਫੁੱਟ ਉੱਚੀ, ਕਿਲੇ ਵਾਂਗੂ ਆ ਬਾਈ। ਓਏ ਵੀਰਿਓ, ਉਹ ਭਰਾਵਾ ਸਾਨੂੰ ਬਲੌਗ ਬਣਾ ਲੈਂਦੇ ਬਾਈ। ਉਹ ਪੰਜਾਹ ਫੁੱਟ ਕੰਧ ਆ ਮੇਰੇ ਵੀਰਿਓ। ਥੱਕ ਗਈਆਂ ਸਾਡੀਆਂ ਬੁੜੀਆਂ ਤਾਂ ਭਰਾਵਾ।
ਪਤਾ ਮੁੜਦੇ ਵੀ ਚੜਨਾ ਗਾ।
ਨਾ ਨਾ, ਆ ਸੀ ਆਪਣਾ ਟਰੱਕ ਆ, ਉਹ ਖੜਾ ਭੈਣੇ।
ਹੁਣ ਤਾਂ ਥੱਲੇ ਚੱਲ ਆਉਣਾ ਸੀਗਾ।
ਭਰਾਵਾ।
ਹੁਣ ਨਹੀਂ ਭੈਣੇ ਲੀੜਾ ਕੱਪੜਾ ਆਉਂਦਾ। ਕਿੱਡੀ ਕੁ ਦੂਰ ਆ ਭਾਜੀ ਟਰੱਕ?
ਟਰੱਕ ਤਾਂ ਸੀ ਭੈਣੇ।
ਸਾਰੇ ਨਹਾਉਂਦੇ ਨੇ, ਮੈਨੂੰ ਮੋਟੇ ਕੱਪੜੇ, ਗਰਮੀ ਆਈ ਆ।